ਦੋਸਤੋ, ਪਟਿਆਲਾ ਦੇ ਸ਼ੀਸ਼ ਮਹਿਲ ਵਿਖੇ ਸਾਰਸ ਮੇਲਾ ਲੱਗਿਆ ਹੋਇਆ ਹੈ। ਇਹ ਸਾਰਸ ਮੇਲਾ ਪੰਜਾਬ ਸਰਕਾਰ ਦੁਆਰਾ ਲਵਾਇਆ ਗਿਆ ਹੈ। ਟਿਕਟ ਕਾਊਂਟਰ ਤੋਂ ਟਿਕਟ ਲੈ ਕੇ ਅਸੀਂ ਤਿੰਨ ਟਿਕਟਾਂ ਲਈਆਂ, ਅੰਦਰ ਵੱਲ ਨੂੰ ਤੁਰ ਪਏ। ਜਦ ਆਪਾਂ ਜਾਂਦੇ ਹਾਂ, ਰਸਤੇ ਵਿੱਚ ਹੀ ਖਾਣ ਪੀਣ ਦੇ ਕਾਊਂਟਰ, ਬੱਚਿਆਂ ਦੇ ਮਖੌਟਿਆਂ ਦੇ, ਗੁਬਾਰਿਆਂ ਦੇ ਕਾਊਂਟਰ ਲੱਗੇ ਹੋਏ ਸੀ। ਹਰ ਤਰ੍ਹਾਂ ਦੇ ਇੱਥੇ ਕਾਊਂਟਰ ਸੀ। ਇਹ ਜਿਹੜਾ ਸਾਰਸ ਮੇਲਾ ਹੈ, ਪੰਜਾਬ ਟੂਰਿਜ਼ਮ ਵੱਲੋਂ ਲਗਾਇਆ ਜਾਂਦਾ ਹੈ ਸ਼ੀਸ਼ ਮਹਿਲ ਵਿਖੇ। ਜਦ ਅਸੀਂ ਆਹ ਟਿਕਟ ਲੈ ਕੇ ਅੰਦਰ ਐਂਟਰ ਕਰਨ ਲੱਗਦੇ ਹਾਂ ਅਤੇ ਅਸੀਂ ਦੇਖਦੇ ਹਾਂ ਬਹੁਤ ਹੀ ਰੌਣਕ ਮੇਲਾ ਹੈ, ਜਿਵੇਂ ਲੱਗਦਾ ਸਾਰਾ ਪਟਿਆਲਾ ਹੀ ਇੱਥੇ ਆ ਚੁੱਕਾ ਹੈ। ਅੰਦਰ ਐਂਟਰ ਕਰਦੇ welcome camp ਹੈ ਸਰਕਾਰ ਵੱਲੋਂ। ਬੱਚੇ ਕਹਿੰਦੇ ਵੀ ਅਸੀਂ ਆਹ ਤੋਪ ਨਾਲ ਫੋਟੋ ਖਿਚਾਉਣੀ ਹੈ। ਸਮਰਵੀਰ, ਮਨਵੀਰ ਦੋਨੋਂ ਤੋਪ ਨਾਲ ਫੋਟੋ ਖਿਚਾ ਰਹੇ ਆ। ਵੀ ਪੁੱਛਦੇ ਆ ਵੀ ਇੱਥੋਂ ਬੰਬ ਕਿੱਥੋਂ ਪੈਂਦਾ ਹੁੰਦਾ। ਇਹ ਅੱਗੋਂ ਜਿਹੜਾ ਸਮਰਵੀਰ ਸਿੰਘ ਫੜ ਰਿਹਾ, ਕਹਿੰਦਾ ਵੀ ਇੱਥੋਂ ਬੰਬ ਪੈਂਦਾ। ਇਹ ਬੱਚੇ ਆਹ ਚੀਜ਼ ਦੇਖ ਕੇ ਖੁਸ਼ ਹੋ ਗਏ। ਨਾਲ ਹੀ ਆਹ ਬੱਗੀ ਜਿਹੜੀ ਚੱਲ ਰਹੀ ਸੀ, ਇਹਦਾ ਬੜਾ ਆਕਰਸ਼ਣ ਸੀਗਾ। ਇਹਦੀ ਟਿਕਟ ਸੀਗੀ, ਲੋਕ ਟਿਕਟ ਲਾ ਕੇ ਇਹਦੀ ਸਵਾਰੀ ਕਰ ਰਹੇ ਸੀ। ਨਾਲ ਦੀ ਨਾਲ ਅੱਗੇ ਜਾਂਦੇ ਹੀ ਝੂਟਿਆਂ ਦੀ ਭਰਮਾਰ ਸੀ, ਜੋ ਕਿ ਬੱਚਿਆਂ ਨੂੰ ਬਹੁਤ ਆਕਰਸ਼ਿਤ ਕਰਦੀ ਹੈ ਅਤੇ ਤਕਰੀਬਨ ਹਰ ਝੂਟਿਆਂ ਦੇ ਵਿੱਚ ਲੰਬੀ ਲਾਈਨਾਂ ਲੱਗੀਆਂ ਹੋਈਆਂ ਸੀ ਵੀ ਹਰ ਬੰਦਾ ਝੂਟੇ ਲੈ ਰਿਹਾ ਸੀ। ਅਤੇ ਇੱਕ ਅੱਗੇ ਪੰਜਾਬ ਸਰਕਾਰ ਵੱਲੋਂ ਲੈਂਡ ਆਫ ਫਾਈਵ ਰਿਵਰਸ ਦੇ ਨਾਂ ਦੀ ਇੱਕ ਬੱਸ ਤਿਆਰ ਕੀਤੀ ਗਈ ਹੈ। ਪੰਜਾਬ ਟੂਰਿਜ਼ਮ ਨੇ ਇਹਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਜਿਹੜੀਆਂ ਮਹੱਤਵਪੂਰਨ ਚੀਜ਼ਾਂ ਉਹ ਸਾਰੀਆਂ ਦਿਖਾਈਆਂ, ਜਿਵੇਂ ਕਿ ਇਹ 'ਚ ਸ਼ੀਸ਼ ਮਹਿਲ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਮੁਕਤਾ ਮੀਨਾਰ, ਕਿਲ੍ਹਾ ਮੁਬਾਰਕ ਬਠਿੰਡੇ ਦਾ, ਪਟਿਆਲੇ ਦਾ, ਸ਼ੀਸ਼ ਮਹਿਲ ਅਤੇ ਜਿਹੜੀ ਬਾਰਾਂਦਰੀ ਗਾਰਡਨ ਅਤੇ ਸੰਗਰੂਰ ਦੀ ਕੋਠੀ, ਹਰ ਤਰ੍ਹਾਂ ਦੀ ਇਹਦੇ ਵਿੱਚ ਚੀਜ਼ਾਂ ਉਹਨਾਂ ਨੇ ਦਿਖਾਈਆਂ ਵੀ ਇਹ ਬਹੁਤ ਸੋਹਣੀ ਬੱਸ ਤਿਆਰ ਕੀਤੀ ਹੋਈ ਹੈ। ਨਾਲ ਹੀ ਇਹਦੇ ਇੱਕ ਉਹ ਗਾਈਡ ਵੀ ਦਿੰਦੇ ਆ ਵੀ ਤੁਹਾਨੂੰ ਸਮਝਣ ਵਾਸਤੇ। ਬਾਹਰ ਨਿਕਲਦੇ ਹੀ ਇਹ ਦੋ ਬੰਦੇ ਬੈਠੇ ਆ, ਇਹਨਾਂ ਨੂੰ ਪੁੱਛਿਆ ਜਦ, ਇਹ ਕਹਿੰਦੇ ਅਸੀਂ ਅਲਾਦੀਨ ਦੇ ਚਿਰਾਗ ਆ। ਲੋਕ ਇਹਨਾਂ ਨਾਲ ਫੋਟੋਆਂ ਖਿਚਾ ਰਹੇ ਆ ਅਤੇ ਇਹਨਾਂ ਨੂੰ ਕੋਈ 10 ਕੋਈ 20 ਰੁਪਏ ਦੇ ਰਿਹਾ। ਇਹ ਬਹੁਤ ਲੋਕ ਇਹਨਾਂ ਨਾਲ ਲਾਈਨਾਂ ਲੱਗ ਰਹੀਆਂ ਸੀ। ਅਤੇ ਅੱਗੇ ਜਾਂਦੇ ਹੀ ਇਹ ਇੱਕ ਮੈਡਲ ਗੈਲਰੀ ਹੈ, ਜਿੱਥੇ ਪੰਜਾਬ ਸਰਕਾਰ ਦੇ ਰਾਜੇ ਮਹਾਰਾਜਿਆਂ ਨਾਲ ਸੰਬੰਧਿਤ ਮੈਡਲ, ਹੋਰ ਪੁਰਾਣੇ ਦਸਤਾਵੇਜ਼ ਅੰਦਰ ਪਏ ਹਨ। ਇਹ ਹੁਣ ਕੁਝ ਸਮੇਂ ਲਈ ਬੰਦ ਕੀਤੀ ਹੋਈ ਹੈ ਮੈਡਲ ਗੈਲਰੀ। ਇੱਥੇ ਜਿਹੜਾ ਮੇਨ ਆਕਰਸ਼ਣ ਹੁੰਦਾ ਸੀ ਵੀ ਇਹ ਜਿਹੜਾ ਹੁੰਦਾ ਸੀਗਾ ਵੀ ਇਹ ਮੀਨਾਰ ਹੁੰਦਾ ਸੀ, ਨਾਲ ਇਹਦੇ ਆ ਲਛਮਣ ਝੂਲਾ ਹੈ, ਆੜਾ ਤੁਸੀਂ ਜਿੰਨ ਦੇ ਨਾਲ ਦੇਖ ਰਹੇ ਹੋ, ਇਹ ਲਛਮਣ ਝੂਲਾ ਹੈ, ਜੋ ਕਿ ਹੁਣ ਸਰਕਾਰ ਦੁਆਰਾ ਬੰਦ ਕੀਤਾ ਗਿਆ ਹੈ ਕਿਉਂਕਿ ਇਹ ਕਮਜ਼ੋਰ ਹੋ ਗਿਆ। ਇਹਨੂੰ ਲਛਮਣ ਝੂਲਾ ਕਹਿੰਦੇ ਆ। ਪੁਰਾਣੀ ਫਿਲਮਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇੱਥੇ ਬਹੁਤ ਫਿਲਮਾਂ ਦੀ ਸ਼ੂਟਿੰਗ ਹੋਈ ਹੈ ਇਸ ਲਛਮਣ ਝੂਲੇ ਦੇ ਉੱਤੇ। ਵੀ ਜਦ ਨੀਚੇ ਉਤਰਦੇ ਹਾਂ, ਆਹ ਫੁੱਲਾਂ ਦੀਆਂ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਕੈਂਪ ਲੱਗੇ ਹੋਏ ਆ, ਬੱਚੇ ਇੰਜੋਏ ਕਰ ਰਹੇ ਹੈ, ਝੂਟੇ ਲੈ ਰਹੇ ਹੈ। ਇਸ ਤੇ ਹੋਰ ਇਹਦੇ ਨਾਲ ਨਾਲ ਇੱਕ ਸੱਭਿਆਚਾਰਕ ਪ੍ਰੋਗਰਾਮ ਵੀ ਹੋ ਰਿਹਾ, ਜਿਹੜਾ ਕਿ ਹਰਿਆਣੇ ਦੇ ਕਲਾਕਾਰ ਮੁੰਡੇ ਕੁੜੀਆਂ ਇਹ ਲੋਕਾਂ ਨੂੰ ਜਿਹੜਾ ਮਨਮੋਹਕ ਜਿਹੜਾ ਡਾਂਸ ਦਿਖਾ ਰਹੇ ਹੈ। ਲੋਕੀ ਇਹਨਾਂ ਨੂੰ ਬਹੁਤ ਇੰਜੋਏ ਕਰ ਰਹੇ ਸੀ। ਜਦੋਂ ਅਸੀਂ ਵਾਪਸ ਜਾਣ ਲੱਗਦੇ ਹਾਂ, ਬਾਹਰ ਖੜ੍ਹ ਕੇ ਆ ਵੀਡੀਓ ਬਣਾਉਂਦੇ ਹਾਂ। ਆਹ ਲਾਈਟਿੰਗ ਦੇ ਨਾਲ ਆ ਲਛਮਣ ਝੂਲਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਮੇਲੇ ਦਾ ਮੇਨ ਆਕਰਸ਼ਣ ਹੈ। ਆਹ ਸਾਰਾ ਦੇਖੋ ਰਸ਼ ਕਿੰਨਾ ਹੈ, ਲੋਕ ਜਿਵੇਂ ਬੰਦੇ 'ਤੇ ਬੰਦਾ ਚੜ੍ਹਿਆ ਹੋਇਆ, ਬਹੁਤ ਜ਼ਿਆਦਾ ਰਸ਼ ਹੈ। ਬੱਚਿਆਂ ਨੇ ਅੱਜ ਬਹੁਤ ਇੰਜੋਏ ਕੀਤਾ। ਤੁਸੀਂ ਵੀ ਜਾਓ ਸਾਰਸ।